ਸਤਿ ਸ਼੍ਰੀ ਅਕਾਲ ਜੀ। ਅੱਜ ਕਰਦੇ ਹਾਂ ਨੈਕਸਟ ਬਲੌਗ, ਕੰਟੀਨਿਊ ਕਰਦੇ ਹਾਂ ਬਲੌਗ ਤੇ ਅੱਜ ਅਸੀਂ ਪਾਵਾਂਗੇ ਬੋਲੀਆਂ। ਅੱਜ ਨਹੀਂ ਫਿਰ ਕੁੜੀਓ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ। ਅੱਜ ਲੱਗ ਜੂ ਪਤਾ, ਆਜਾ ਨੱਚ ਬਰਾਬਰ ਮੇਰੇ। ਅੱਜ ਲੱਗ ਜੂ ਪਤਾ, ਆਜਾ ਨੱਚ ਬਰਾਬਰ ਮੇਰੇ। ਅੱਜ ਲੱਗ ਜੂ ਪਤਾ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਖੱਟ ਕੇ ਲਿਆਂਦਾ ਆੜੂ। ਭੂਆ ਐਸ਼ ਕਰੇ ਫੁੱਫੜ ਦਾ ਵੇ ਝਾੜੂ, ਭੂਆ ਐਸ਼ ਕਰੇ ਫੁੱਫੜ ਦਾ ਵੇ ਝਾੜੂ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ, ਖੱਟ ਕੇ ਲਿਆਂਦੇ ਛੋਲੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ, ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ। ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ। ਨੀ ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ। ਅੱਗ ਸਰੋਂ ਦਾ ਮੱਕੀ ਦੀ ਰੋਟੀ ਪਾਈਆਂ ਦਾ ਖਾਂਦੀ ਨੀ ਗਿਚਕੀ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿਚਕੀ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ।
ਆਣੀ ਸਹੇਲੀਏ ਬਰਫੀ ਖਾਈਏ, ਆਣੀ ਸਹੇਲੀਏ
ਬਰਫੀ ਖਾਈਏ, ਬਰਫੀ ਕਿਉਂ ਨਹੀਂ ਖਾਂਦੀ?
ਇੱਕੋ ਨਾਲ ਦੇ
ਸੂਟ ਸਵਾਈਏ,
ਬੱਲੇ ਬੱਲੇ, ਇੱਕੋ ਨਾਲ ਦੇ ਫੁੱਲ ਪਵਾਈਏ, ਮੱਚਦੇ
ਦੇ ਸੂਟ ਸਵਾਈਏ, ਲੋਕਾਂ ਤੇ ਪੀਪਾ ਤੇਰੇ ਦਾ ਪਾਈਏ, ਮੱਚਦੇ ਲੋਕਾਂ ਤੇ ਪੀਪਾ ਤੇਰੇ ਦਾ ਪਾਈਏ, ਮੱਚਦੇ ਲੋਕਾਂ ਤੇ। ਗੱਡ ਗਡੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਤੂੰ ਕੰਗਣਾ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋ। ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ।
ਪੇਕੇ
ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ।
ਚੱਲਦੀ ਮਿੱਟੀ ਦੀਆਂ
ਨਦੀ ਦੇ ਵਿੱਚ ਢੇਰੀਆਂ, ਚੱਲਦੀ ਨਦੀ ਦੇ ਵਿੱਚ ਮਿੱਟੀ ਦੀਆਂ ਢੇਰੀਆਂ। ਮੂਹਰੇ ਬਾਬਾ ਨਾਨਕਾ, ਪਿੱਛੇ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕਾ, ਪਿੱਛੇ ਸੰਗਤਾਂ ਬਥੇਰੀਆਂ। ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ। ਛੂੰ ਛਾਂ ਕਰਦਾ ਉਡਾ ਦਿੰਨੀ ਨੀ ਤੈਨੂੰ ਗਿੱਧੇ ਨੱਚਣਾ ਸਿਖਾ ਦਿੰਨੀ, ਗਿੱਧੇ ਸਿਖਾ ਦਿੰਨੀ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ, ਖੱਟ ਕੇ ਲਿਆਂਦਾ ਅੰਬ। ਮੈਂ ਦਾ ਗੋਰਾ ਗੋਰਾ ਰੰਗ ਨੀ ਮੇਰੀ ਮੈਡਮ ਦਾ ਗੋਰਾ ਗੋਰਾ ਰੰਗ।
ਕੰਚ ਦੇ
ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ,
ਜਿਉਂਦੇ ਰਹਿਣ ਮਾਪੇ ਧੀਆਂ
ਪੁੱਤਾਂ ਵਾਂਗੂ ਪਾਲੀਆਂ,
ਮਾਪੇ ਧੀਆਂ ਪੁੱਤਾਂ ਵਾਂਗੂ
ਪਾਲੀਆਂ।
ਇੱਧਰ ਕਣਕਾਂ ਇੱਧਰ
ਕਣਕਾਂ ਵਿੱਚ ਕਣਕਾਂ ਦੇ ਰਾਹ, ਮੂਵੀ ਵਾਲਿਆ ਮੂਵੀ ਸੈੱਟ ਬਣਾ, ਵੇ ਭਾਈ ਮੂਵੀ ਵਾਲਿਆ ਮੂਵੀ ਸੈੱਟ ਬਣਾ, ਵੇ ਭਾਈ ਮੂਵੀ ਵਾਲਿਆ।
ਵੇ ਭਾਈ
ਇੱਧਰ ਕਣਕਾਂ ਉੱਧਰ ਕਣਕਾਂ ਵਿੱਚ ਕਣਕਾਂ ਦੇ ਰਾਹ,
ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ।
ਮੈਂ ਗਈ ਸੀ ਮੇਲੇ ਜੱਟੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੈਂ ਗਈ ਸੀ ਮੇਲੇ।
ਖਾਣਾ ਨਹੀਂ ਵਾਲਾ ਕੀ ਖਾਣਾ ਸੀ ਸੱਚੀ ਜੀ ਖਾਣਾ ਕੀ ਖਾਣਾ ਵਾਲਾ ਕਿ ਕੁਲਚੇ ਖਾਣਾ ਕੁਲਚੇ ਕੋਲਡ ਡਰਿੰਕ ਖਾਣਾ ਕੋਲਡ ਡਰਿੰਕ
ਲਿਮਕਾ।
ਮੈਂ ਕਰ ਵੀ ਹੁੰਦਾ ਤਾਂ ਹਾਂ ਪਿਛਲਾ ਨੱਚੋ ਨੱਚੀ ਜਾਓ ਨੱਚੀ ਜਾਓ ਤੁਸੀਂ ਕੁਲਚੇ।
ਮੈਂ ਗਈ ਸੀ ਮੇਲੇ ਜੱਟੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ ਜੱਟੂ ਮਗਰੇ ਮਗਰੇ ਆ ਗਿਆ। ਮੈਂ ਖਾਦੇ ਲੱਡੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ?
ਹੋਣਾ ਕੀ ਸੀ?
ਗੋਲ ਨੀ ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ।
ਗਿਆ ਤਾਰੋ ਨਾ ਆਪਣੀ ਕੁੜੀ ਨੂੰ ਲੈ ਕੇ ਬਾਜ਼ਾਰ ਗਈ।
ਅੱਛਾ।
ਉਹ ਆਪਣੀ ਨਾ ਕੁੜੀ ਕਹਿੰਦੀ ਕਹਿੰਦੀ ਬੀਬੀ ਮੈਂ ਲੱਡੂ ਖਾਣਾ ਹੈ। ਬੀਬੀ ਕਹਿੰਦੀ ਕਹਿੰਦੀ ਤੈਨੇ ਲੱਡੂ ਹੀ ਕਿਉਂ ਖਾਣਾ, ਤੂੰ ਜਲੇਬੀ ਖਾ ਲੈ, ਬਰਫੀ ਖਾ ਲੈ। ਨਾ ਉਹ ਆਪਣੀ ਜਿੱਦ ਤੇ ਅੜੀ ਰਹੀ, ਕਹਿੰਦੀ ਨਾ ਬੀਬੀ ਮੈਂ ਤਾਂ ਲੱਡੂ ਹੀ ਖਾਣਾ ਹੈ।
ਅੱਛਾ।
ਹਾਂ, ਉਹਨੇ ਇੱਧਰ ਉੱਧਰ ਦੇਖਿਆ, ਉਹ ਕਹਿੰਦੀ ਲੈ ਲੱਡੂ ਖਾ ਲੈ ਚੁੱਪਚਾਪ। ਭਾਈ ਨੇ ਮਾਰੀ ਅੱਖ, ਕਹਿੰਦਾ ਜਿੱਥੋਂ ਚੱਕਿਆ ਉੱਥੇ ਰੱਖ, ਜਿੱਥੋਂ ਚੱਕਿਆ ਉੱਥੇ ਰੱਖ, ਜਿੱਥੋਂ ਚੱਕਿਆ
ਉੱਥੇ ਰੱਖ, ਉੱਥੇ ਰੱਖ। ਵੀਰਾ ਹਾਂ।
ਆ ਗਿਆ। ਕੀ ਲਿਆਇਆ?
ਝੋਲਾ।
ਝੋਲੇ ਵਿੱਚ ਕੀ?
ਬੋਤਲ। ਬੋਤਲ ਵਿੱਚ ਕੀ?
ਦਾਰੂ। ਕਾਲੇ ਨਾਲ ਪੀਤੀ?
ਬਾਟੇ ਨਾਲ।
ਚੜ ਗਈ ਓਏ
ਸ਼ਰਾਟੇ ਨਾਲ। ਚੜ ਗਈ ਓਏ ਸ਼ਰਾਟੇ ਨਾਲ। ਚੜ ਗਈ ਓਏ ਸ਼ਰਾਟੇ ਨਾਲ। ਚੜ ਗਈ ਓਏ ਸ਼ਰਾਟੇ ਨਾਲ।
ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਨੀ ਸੱਸੇ ਮੈਨੂੰ ਨੱਚ ਲੈਣ ਦੇ।
ਜੇ ਢੋਲ ਗਵਾਂਢੀਆਂ ਦੇ ਵੇੜੇ।
ਨੀ ਸੱਸੇ ਨੱਚ ਲੈਣ ਦੇ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੀਪਾ। ਨੀ ਫੇਰ ਕੀ ਹੋਇਆ? ਨਾਈਆਂ ਦੀ ਬਹੂ ਭੱਜ ਗਈ, ਮਗਰ ਲਾ ਗਈਆਂ ਜੀਪਾਂ। ਨੀ ਨਾਈਆਂ ਦੀ ਬਹੂ ਭੱਜ ਗਈ, ਮਗਰ ਲਾ ਗਈਆਂ ਜੀਪਾਂ।
ਕਦੇ ਹੂੰ
ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਕੋਈ ਮੰਦਰ ਮਾਰ ਕੇ ਦੇ ਬਾਬਾ, ਘਰ ਵਾਲਾ ਖਾਂਦਾ ਵੇ ਬਾਬਾ, ਗੁੱਲਾ ਵਰਗੇ ਜੋ ਫਿਰਦਾ ਏ ਕਰਦਾ ਫਿਰਦਾ ਏ ਬਾਬਾ, ਤੇ ਪੈਰ ਤੇ ਪੈਰ ਟਿਕਾਉਂਦਾ ਏ, ਕੋਈ ਦੇ ਤਵੀਤ ਬਣਾ ਕੇ, ਮੇਰੇ ਤਿੱਲੇ ਵਰਗੇ ਵਿਹੜੇ ਚ ਪੈਰੇ ਚੁੱਕ ਲਿਆ ਕੇ, ਮੇਰੇ ਤਿੱਲੇ ਵਰਗੇ ਵਿਹੜੇ ਚ।
ਲੈ ਬਸ ਕਰ ਗਿਆ।
ਵੈਸੇ ਪਾਪਾ ਕਹਿਆ, ਮੰਮਾ ਪਾਪਾ ਕਹਿੰਦਾ ਬਸ ਕਰ ਜਾਓ, ਹੁਣ ਸਾਨੂੰ ਸਮਝ ਆ ਗਿਆ, ਅਸੀਂ ਤੁਹਾਡੀ ਪਰੇਸ਼ਾਨੀ ਦੂਰ ਕਰ ਦਾਂਗੇ।
ਬਾਬਾ ਨਾ ਨੱਚੀ ਬੱਤੋਂ ਨੱਚੀ ਖੜ ਕੇ
ਪਾਪੀ ਨੱਚ। ਹਰੇ ਹਰੇ ਘਾਹ ਉੱਤੇ ਸੱਪ ਕੁੱਦਾ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੁੱਦਾ ਮਾਰਦਾ, ਭੱਜੋ ਵੇ ਵੀਰੋ ਬਾਪੂ ਗੱਲਾਂ ਮੱਝਾਂ ਚਾਰਦਾ, ਭੱਜੋ ਵੇ ਵੀਰੋ ਬਾਪੂ ਗੱਲਾਂ ਮੱਝਾਂ ਚਾਰਦਾ।
ਉੱਚੇ ਟਿੱਬੇ ਉੱਤੇ ਮੈਂ ਪੇਪਰ ਕਰਦੀ, ਪੇਪਰ ਕਰਦੀ, ਪੰਜਾਬੀ ਦਾ ਲਿਸ਼ਕਾਰਾ
ਪੈਂਦਾ, ਭਾਬੀ ਦਾ ਲਿਸ਼ਕਾਰਾ ਪੈਂਦਾ, ਭਾਬੀ ਦਾ।
ਉੱਚੇ ਟਿੱਬੇ ਤੇ ਪੇਪਰ ਕਰਦੀ, ਪੇਪਰ ਕਰਦੀ, ਹਿੰਦੀ ਦਾ ਲਿਸ਼ਕਾਰਾ ਪੈਂਦਾ,
ਬਿੰਦੀ ਦਾ ਲਿਸ਼ਕਾਰਾ ਪੈਂਦਾ, ਬਿੰਦੀ ਦਾ ਲਿਸ਼ਕਾਰਾ ਪੈਂਦਾ, ਬਿੰਦੀ ਦਾ। ਸੋਹਰਾ ਮੇਰਾ ਲਿਆਇਆ ਕੇਲੇ, ਸੋਹਰਾ ਮੇਰਾ ਲਿਆਇਆ ਕੇਲੇ, ਸੱਸ ਮੇਰੀ ਨੇ ਵੰਡੇ, ਮੇਰੇ ਵਾਰੀ ਆਏ ਲਫਾਫਾ ਟੰਗੇ, ਮੇਰੇ ਆਏ ਲਫਾਫਾ ਟੰਗੇ, ਲਫਾਫਾ ਟੰਗੇ।
ਸਹੁਰਾ ਮੇਰਾ ਲਿਆਇਆ ਕਰੇ
ਸਹੁਰਾ ਮੇਰਾ
ਲਿਆਇਆ ਕੇਲੇ, ਸੱਸ ਮੇਰੀ ਨੇ
ਤੜਕੇ।
ਮੇਰੇ ਵਾਰੀ ਆਈ ਪਤੀਲਾ
ਟੰਗੇ, ਆਈ ਪਤੀਲਾ ਟੰਗੇ, ਪਤੀਲਾ ਟੰਗੇ। ਪੇਕੇ ਤੋਂ ਮੈਂ ਪਹਿਲਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਤੋਂ ਮੈਂ ਪਹਿਲਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਸਤਿ ਸ਼੍ਰੀ ਅਕਾਲ ਜੀ। I hope ਕਿ ਤੁਹਾਨੂੰ ਸਾਡੀਆਂ ਬੋਲੀਆਂ ਪਸੰਦ ਆਈਆਂ ਹੋਣਗੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਕਮੈਂਟ ਕਰਿਓ। ਧੰਨਵਾਦ।
Bye bye. ਲਓ ਜੀ, ਬੱਚਿਆਂ ਨੂੰ ਕਰਤੀ ਪਾਰਟੀ ਤੇ ਇਹ ਆਈ ਆ ਨਾਨਕੇ ਘਰ ਸਪੈਸ਼ਲ। ਇਹ ਹਰ ਵਾਰ ਕਹਿੰਦੀ ਆ ਮੇਰੀ ਵੀਡੀਓ ਬਣਾਓ, ਵੀਡੀਓ ਬਣਾਓ।
ਰੋਜ਼ ਪਾਰਟੀ ਲਗਾ ਲਿਆ ਰੋਜ਼ ਆ ਠੀਕ ਆ। ਹਾਂ, ਅੱਜ ਉਰੇ ਹੋਗੇ ਜੀ, ਪਿੰਡ ਜਾਓਗੇ ਜੀ? ਉਰੀ ਹੋਗੇ ਅੱਜ ਜਾਓਗੇ।
ਅੱਜ ਤਾਂ ਰਹਿ ਜਾ, ਅੱਜ ਸਾਡੇ ਅੱਜ ਸਾਡੇ ਘਰੇ ਰਹਿ ਜਾਓ। ਲੈ ਪਵਨ।
ਉਹਨਾਂ ਵੀ ਫੇਰ ਆਉਂਗੇ, ਫੇਰ ਆਪਾਂ ਕਦੇ ਕੁਲਚੇ, ਕਦੇ ਗੋਲ ਗੱਪੇ, ਕਦੇ ਸਮੋਸੇ ਐਂ ਕਰਾਂਗੇ। ਕਦੇ ਉਹ ਆਪਣਾ।
ਕੀ ਪਈਆ?
ਲੈ ਪਵਨ।
ਇੰਨਾ ਕੁ ਪਿੱਛੇ ਪੀ ਜੂਗਾ ਇਹ?
ਸਾਰਾ ਪੀ ਲੇਗਾ।
ਥੋੜਾ ਜਿਹਾ ਦੇ, ਇੰਨਾ ਥੋੜੀ।
ਸਾਰਾ ਪੀ ਲੇਗਾ।
ਇਹ ਤਾਂ ਦੋ ਕੁ ਘੁੱਟਾ।
ਥੋੜਾ ਨਾ ਥੋੜਾ।
ਸਿਆਣਾ ਫਿਰ।
ਮਿਲ ਗਿਆ ਤਾਂ ਮੇਰਾ ਮੇਰਾ।
ਨੱਚ ਕੁੱਦ ਕੇ ਕੁੜੀਆਂ ਥੱਕ ਗਈਆਂ ਤੇ ਲੱਗ ਗਈਆਂ ਪਾਰਟੀ ਕਰਨ।
ਇਹ ਫ੍ਰੀ ਚ ਹੀ ਖਾ ਰਹੇ ਨੇ।
ਇਹ ਵਿੱਚ ਵੀਡੀਓ ਖਰਾਬ ਕਰਨ ਵਾਸਤੇ।
ਇੰਨੀ ਮਿਹਨਤ ਕੀਤੀ ਆ ਤਾਂ ਇਹਨਾਂ ਨੂੰ ਖਵਾ ਦਿੱਤੀ ਹੈ।
ਲੈ ਪਵਨ।
ਦੇ ਦੇ ਦੇ।
ਦੇ
ਦੇ ਦੇ ਦੇ ਕਹੀ ਜਾਂਦਾ।
ਅਗਰ ਸੋ ਪਾਇਆ ਹੋਇਆ ਹੈ ਤਾਂ
ਖੜ ਜਾ।
ਅੱਗ ਸਵਾਹ ਪਾਇਆ ਹੋਇਆ।
ਬਣਿਆ ਅੱਗ ਸਵਾਦ ਆ।
ਕੋ ਚਾਹਣੇ ਦਾ
ਲੈ ਆ ਫੜ ਲੈ।
ਆਉਂਗਾ।
ਤੂੰ ਡੋਲੇਗਾ, ਮੈਂ ਵੀ ਤੇਰੇ ਤੋਂ ਜਦੋਂ ਤੱਕ ਡੋਲਦਾ ਨਹੀਂ ਹਟਦੀ ਨਹੀਂ ਮੈਂ ਵੀ। ਬੈਠ ਕੇ ਖਾ ਲਾ ਹੁਣ ਤੂੰ। ਲੈ।
ਬਹੁਤ ਬੜਾ ਅੱਗੇ ਖੜਾ ਹੁੰਦਾ।
ਲਫਾਫਾ
ਆ ਖੜਾ ਹੋ ਪਾਵਨ, ਇੱਥੇ ਬੈਠ।
ਆਹ ਤੇਰੇ ਉਹ ਤੇ ਨਾ ਵੱਜੇ, ਕੀ ਨਵਾ ਹਿਮਨ ਉਹ ਸੋਡੀ ਚੱਕ ਲੈ।
ਚੱਕ ਲਾ।
ਤੱਕਿਆ
ਉਹ ਖਾਣ ਮੈਨੂੰ ਗੱਦਾ।
ਆ ਪਈ ਐ ਇਹਦੀ ਹੋਰ।
ਇਹ ਇਹਨੂੰ ਉਹ ਬਣਾ ਉਹ ਕਰਾਂ।
ਲੈ ਆ, ਲੈ ਲੈ ਪਵਨ, ਉਹ ਸਿੱਟ ਦੇ।
ਦੂਆ ਤੋਂ ਮੈਂ ਤਾਂ
ਇਹ ਲਓ ਜੀ, ਆ ਫੜਾ ਦੇ।
ਉਹ ਆ
ਜੇ ਸੌਸ ਲੈਣੀ ਹੈ ਕਿਸੇ ਨੇ ਤਾਂ ਸੌਸ ਲੈ ਲਓ, ਪੂੜੀ ਪਈ ਆ ਹੋਰ।
ਮੈਨੂੰ ਚਾਹੀਦੀ ਆ। ਮੈਨੂੰ ਵੀ।
ਕਹਿੰਦੀ ਚਾਹੀਦੀ ਲੈ, ਦੋਨੇ ਭੈਣ ਭਾਈ ਹਾਫ ਹਾਫ ਕਰ।
ਨਹੀਂ।
ਵਿੱਕੀ ਫੜਾਈ। ਇੱਥੇ ਸਿੱਟ ਲਿਓ ਕੂੜਾ ਕਰਕਟ।
ਮੈਂ ਸੀ
ਵਾਹ, ਤੂੰ ਤਾਂ ਪਹਿਲਾਂ ਰਿਹਾ ਕਰ।
ਆ ਵੀ ਇੱਕ ਜਵਾਕ ਨੇ।
ਜੀਵ ਤਾਂ ਤੇਰੀ ਨਾਮ ਕਰੀ ਦੀ ਮੈਨੂੰ ਲੱਗਦਾ ਜਵਾਕਾਂ ਦੀ ਜਗ੍ਹਾ ਤੇ ਤਾਂ।
ਹੋਰ
ਹਾਲ ਤਾਂ ਦਸ ਵੀ ਨਹੀਂ ਵੱਜੇ, ਦਸ ਵਜੇ ਨੇ, ਸੋ ਦੁਬਾਰਾ ਭੁੱਖ ਵੀ ਲੱਗਿਆ ਹੀ।
ਮੰਮਾ, ਮੈਂ ਤਾਂ ਬੁਖਾਰ ਹੋ ਰਿਹਾ ਸੀ, ਸਰਦੀ ਜ਼ੁਕਾਮ ਹੋ ਰਿਹਾ ਸੀ।
ਹੁਣ ਤਾਂ ਸਾਰਾ ਠੀਕ ਹੋ ਗਿਆ ਹੁਣ ਕੋਲਡ ਡਰਿੰਕ ਲੈ ਕੇ। ਪੁੱਤੇ ਪਾਵਨ ਉੱਪਰ ਨਾ ਬਹਿ ਜੇ ਤੇਰੇ ਆ ਮਸਾਲੇ ਜੇ ਦੇ।
ਪਾਵਨ ਤੋਂ ਅੱਗੇ ਲੱਤ ਮਾਰੂਗਾ।
ਚੀਜੀ ਵਧੀਆ ਪਾਵਨ, ਚੀਜੀ ਵਧੀਆ। ਹੂੰ।
ਸਿਫਤ ਕੀ ਕਰ ਰਹੀ ਸੀ?
ਪਾਣੀ ਤੇ ਜਲਦੀ ਸੀ।
ਨਾ ਆਇਆ ਤੂੰ ਨਾ ਲਿਆ ਪਾਵਨ, ਉਹਨੂੰ ਦੀਦੀ ਨੂੰ ਨਹੀਂ ਲੈ ਕੇ ਆਇਆ, ਇਕੱਲਾ ਹੀ ਆ ਗਿਆ।
ਦੇਖ ਲੈ ਸਮਾਨ ਦਾ ਪਾਣਾ ਬਾਬੇ ਹਾਂ ਸਮਾਨ ਮਹਾਰੇ ਇਹਦੇ ਇਹਦੇ ਨਾਲ ਹੈਗਾ ਨਹੀਂ,
ਕਿ ਬਾਬੇ ਨਾਲ ਆਇਆ? ਅੱਛਾ,
ਪਿਆਰ ਮੈਂ ਪਿਆਰ
ਆਪਦੇ ਆਪ ਆ ਗਿਆ।
ਪਾਪੇ ਨਾਲ ਆਇਆ।
ਇਹਨੇ ਵੀ ਇਹਦਾ ਖਾਣਾ ਦੀ ਆ ਕੇ।
ਹੋਰ ਕਿਹੜੇ ਪਾਪੇ ਨਾਲ?
ਉਹਨਾਂ
ਹਟ ਜਾ।
ਕੀ ਨਾ ਉਹਦਾ
ਅੱਗੇ ਥੋੜਾ ਪਾਇਆ ਹੋਇਆ ਹੈ।
ਦੇਖ ਲਾ, ਮੈਂ ਖਾ ਲਿਆ
ਦਿਖਾਣਾ ਜੇ ਜੇ ਅੱਗੇ ਸਵਾਹ ਖਾ- ਪਾਤਾ ਹੋਇਆ ਤਾਂ ਨਾ ਖਾ, ਸਿੱਟ ਦੇ।
ਦੇਖੀ ਪਿਆਰ ਖਾਣਾ।
ਸਕੂਲ ਜਾਵੇਂਗਾ? ਕਿੱਦੇ?
ਹਾਂ।
ਕਿਹੜੇ ਸਕੂਲ 'ਚ ਜਾਣਾ ਹੁੰਨਾ?
ਹੋਰ ਪੌਣਾ ਪਤਾ ਕੋਲ ਨਹੀਂ, ਹੋਰ ਪਾ ਲਓ।
ਹਾਂ, ਪਾ ਦੋ।
ਮੈਂ ਪੌਣਾ
ਯੈਸ ਯੈਸ।
ਚਲੋ ਸੁਣਾਓ Song।
ਬੜੇ ਵੱਡਾ ਤੇਰਾ ਦਿਲ ਵੱਡਾ।
ਲੈ, ਇੱਧਰ ਆ ਕੇ ਸੁਣਾ,
ਉਹ ਸੁਣਾ।
ਉਹ ਸਾਡੀ ਡੈਡੀ, ਡੈਡੀ।
ਨਹੀਂ।
ਇੱਥੇ ਕਰਕੇ ਸੁਣਾ।
ਸੁਣਾਈ।
ਡੱਬ ਵਿੱਚ ਘੋੜਾ ਰੱਖਦਾ।
ਕੋਲੇ ਕੋਲੇ ਵਰਗਾ ਜਾਂ ਤੇਰਾ ਮੈਂ ਵਰਗਾ ਮੈਂ।
ਡੱਬ ਵਿੱਚ ਘੋੜਾ ਰੱਖ।